ਅੱਜ ਜੋ ਪ੍ਰਤਾਪ ਬਾਜਵਾ ਨੇ ਕਿਹਾ ਕਿ ਪੰਜਾਬ 'ਚ ਬੰਬ ਜਿਹੜੇ ਆਏ ਨੇ ਤੇ ਜਿਹੜੇ ਹੈਂਡ ਗ੍ਰਨੇਡ ਚੱਲੇ ਨੇ, ਉਹ ਪੂਰਾ ਪੰਜਾਬ ਬੋਲ ਰਿਹਾ। ਔਰ ਮੈਂ ਕਹਿਣਾ ਕਿ ਜਿੰਨੇ ਇੱਥੇ ਅੱਜ ਪੰਜਾਬ ਦੇ ਕਾਂਗਰਸੀ ਆਏ ਨੇ, ਇਸ ਮੁੱਖ ਮੰਤਰੀ ਨੂੰ ਉਹਨਾਂ ਸਾਰਿਆਂ ਦੇ ਉੱਪਰ ਵੀਡੀਓ ਬਣਾ ਕੇ ਉਹਨਾਂ ਦੇ ਇੱਕ ਇੱਕ ਆਦਮੀ ਦੇ ਉੱਪਰ ਇਹ FIR ਕਰਕੇ ਅਰੈਸਟ ਕਰਨਾ ਚਾਹੀਦਾ। ਅੱਜ ਜੋ ਪ੍ਰਤਾਪ ਬਾਜਵਾ ਨੇ ਕਿਹਾ ਕਿ ਪੰਜਾਬ 'ਚ ਬੰਬ ਜਿਹੜੇ ਆਏ ਨੇ ਤੇ ਜਿਹੜੇ ਹੈਂਡ ਗ੍ਰਨੇਡ ਚੱਲੇ ਨੇ, ਉਹ ਪੂਰਾ ਪੰਜਾਬ ਬੋਲ ਰਿਹਾ। ਔਰ ਮੈਂ ਕਹਿਣਾ ਕਿ ਜਿੰਨੇ ਇੱਥੇ ਅੱਜ ਪੰਜਾਬ ਦੇ ਕਾਂਗਰਸੀ ਆਏ ਨੇ, ਇਸ ਮੁੱਖ ਮੰਤਰੀ ਨੂੰ ਉਹਨਾਂ ਸਾਰਿਆਂ ਦੇ ਉੱਪਰ ਵੀਡੀਓ ਬਣਾ ਕੇ ਉਹਨਾਂ ਦੇ ਇੱਕ ਇੱਕ ਆਦਮੀ ਦੇ ਉੱਪਰ ਇਹ FIR ਕਰਕੇ ਅਰੈਸਟ ਕਰਨਾ ਚਾਹੀਦਾ। ਅੱਜ ਜੋ ਪ੍ਰਤਾਪ ਬਾਜਵਾ ਨੇ ਕਿਹਾ ਕਿ ਪੰਜਾਬ 'ਚ ਬੰਬ ਜਿਹੜੇ ਆਏ ਨੇ ਤੇ ਜਿਹੜੇ ਹੈਂਡ ਗ੍ਰਨੇਡ ਚੱਲੇ ਨੇ, ਉਹ ਪੂਰਾ ਪੰਜਾਬ ਬੋਲ ਰਿਹਾ। ਔਰ ਮੈਂ ਕਹਿਣਾ ਕਿ ਜਿੰਨੇ ਇੱਥੇ ਅੱਜ ਪੰਜਾਬ ਦੇ ਕਾਂਗਰਸੀ ਆਏ ਨੇ, ਇਸ ਮੁੱਖ ਮੰਤਰੀ ਨੂੰ ਉਹਨਾਂ ਸਾਰਿਆਂ ਦੇ ਉੱਪਰ ਵੀਡੀਓ ਬਣਾ ਕੇ ਉਹਨਾਂ ਦੇ ਇੱਕ ਇੱਕ ਆਦਮੀ ਦੇ ਉੱਪਰ ਇਹ FIR ਕਰਕੇ ਅਰੈਸਟ ਕਰਨਾ ਚਾਹੀਦਾ। ਅੱਜ ਜੋ ਪ੍ਰਤਾਪ ਬਾਜਵਾ ਨੇ ਕਿਹਾ ਕਿ ਪੰਜਾਬ 'ਚ ਬੰਬ ਜਿਹੜੇ ਆਏ ਨੇ ਤੇ ਜਿਹੜੇ ਹੈਂਡ ਗ੍ਰਨੇਡ ਚੱਲੇ ਨੇ, ਉਹ ਪੂਰਾ ਪੰਜਾਬ ਬੋਲ ਰਿਹਾ। ਔਰ ਮੈਂ ਕਹਿਣਾ ਕਿ ਜਿੰਨੇ ਇੱਥੇ ਅੱਜ ਪੰਜਾਬ ਦੇ ਕਾਂਗਰਸੀ ਆਏ ਨੇ, ਇਸ ਮੁੱਖ ਮੰਤਰੀ ਨੂੰ ਉਹਨਾਂ ਸਾਰਿਆਂ ਦੇ ਉੱਪਰ ਵੀਡੀਓ ਬਣਾ ਕੇ ਉਹਨਾਂ ਦੇ ਇੱਕ ਇੱਕ ਆਦਮੀ ਦੇ ਉੱਪਰ ਇਹ FIR ਕਰਕੇ ਅਰੈਸਟ ਕਰਨਾ ਚਾਹੀਦਾ। ਅੱਜ ਜੋ ਪ੍ਰਤਾਪ ਬਾਜਵਾ ਨੇ ਕਿਹਾ ਕਿ ਪੰਜਾਬ 'ਚ ਬੰਬ ਜਿਹੜੇ ਆਏ ਨੇ ਤੇ ਜਿਹੜੇ ਹੈਂਡ ਗ੍ਰਨੇਡ ਚੱਲੇ ਨੇ, ਉਹ ਪੂਰਾ ਪੰਜਾਬ ਬੋਲ ਰਿਹਾ। ਔਰ ਮੈਂ ਕਹਿਣਾ ਕਿ ਜਿੰਨੇ ਇੱਥੇ ਅੱਜ ਪੰਜਾਬ ਦੇ ਕਾਂਗਰਸੀ ਆਏ ਨੇ, ਇਸ ਮੁੱਖ ਮੰਤਰੀ ਨੂੰ ਉਹਨਾਂ ਸਾਰਿਆਂ ਦੇ ਉੱਪਰ ਵੀਡੀਓ ਬਣਾ ਕੇ ਉਹਨਾਂ ਦੇ ਇੱਕ ਇੱਕ ਆਦਮੀ ਦੇ ਉੱਪਰ ਇਹ FIR ਕਰਕੇ ਅਰੈਸਟ ਕਰਨਾ ਚਾਹੀਦਾ।